ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ, ਤੁਸੀਂ ਆਪਣੇ ਘਰੇ ਖੁਸ਼ ਰਹੋ, ਮੇਰੀ ਇਹੀ ਅਰਦਾਸ ਹੈ। ਤੇ ਬਹੁਤ ਭੈਣਾਂ ਦੇ ਫੋਨ ਆਏ ਵੀ ਤੁਸੀਂ ਮੋਟੀਵੇਸ਼ਨ ਵੀਡੀਓ ਪਾਉਣੋਂ ਹਟ ਗਏ, ਕਿਉਂ ਨਹੀਂ ਪਾਉਂਦੇ, ਛੋਟੀਆਂ ਪਾਉਂਦੇ ਹੋ। ਉਹ ਪਤਾ ਗੱਲ ਕੀ ਹੈ ਜੀ, ਨਾਲ ਮੇਰਾ ਕੱਪੜੇ ਦਾ ਕੰਮ ਹੈ, ਕੱਪੜਾ ਲਿਆਉਣਾ, ਕੱਪੜਾ ਵੇਚਣਾ, ਤੈਹਾਂ ਮਾਰਨੀਆਂ ਤੇ ਲੋਕਾਂ ਦੇ ਪਾਰਸਲ ਲਾਉਣੇ, ਐਡਰੈਸ ਲਿਖਣੇ। ਵੀ ਕਿਰਪਾ ਗੁਰੂ ਮਹਾਰਾਜ ਦੀ ਵੀ ਆਪਣਾ ਕੰਮ ਬਹੁਤ ਸੋਹਣਾ ਜੀ, ਬਹੁਤ ਵਧੀਆ, ਲੋਕ ਆਪਣਾ ਕੱਪੜਾ ਪਸੰਦ ਕਰਦੇ ਆ ਤੇ ਵਧੀਆ ਲੱਗਦਾ। ਇਸ ਕਰਕੇ ਮੈਂ ਥੋੜ੍ਹੀ ਬਿਜੀ ਚੱਲਦੀ ਹਾਂ ਜੀ, ਵੀਡੀਓ ਬਣਾਉਣ ਦਾ ਸਹੀ ਪੁੱਛੋ ਟਾਈਮ ਹੀ ਨਹੀਂ ਲੱਗਦਾ। ਕਈ ਵਾਰੀ ਰੋਟੀ ਖਾਣ ਦਾ ਵੀ ਟਾਈਮ ਨਹੀਂ ਲੱਗਦਾ, ਵੀ ਰੋਟੀ ਵੀ ਬੇਟਾਈਮੀ ਖਾਧੀ ਜਾਂਦੀ ਹੈ। ਇੱਕ ਸਿਹਤ ਕਦੇ ਕਦੇ ਸਾਥ ਛੱਡ ਜਾਂਦੀ ਹੈ ਜੀ, ਜ਼ਿਆਦਾ ਕੰਮ ਕਰਨਾ ਸਿਹਤ ਥੱਕ ਜਾਂਦੀ ਹੈ। ਅੱਜ ਆਪਾਂ ਤੁਹਾਡੇ ਨਾਲ ਗੱਲਾਂ ਕੁਛ ਕਰਦੇ ਹਾਂ, ਉਹੀ ਜੋ ਆਪਣੀਆਂ ਡੇਲੀ ਰੂਟੀਨ ਦੇ ਵਿੱਚ ਹੁੰਦੀਆਂ, ਘਰਾਂ ਦੇ ਵਿੱਚ ਹੁੰਦੀਆਂ ਰਹਿੰਦੀਆਂ, ਉਹ ਗੱਲ ਕਰਦੀ ਹਾਂ ਮੈਂ। ਵੀ ਕਿਸੇ ਨਾ ਕਿਸੇ ਦੇ ਘਰੇ ਐਸਾ ਪਰਸਨ ਜ਼ਰੂਰ ਹੁੰਦਾ ਜਿਹੜਾ ਤੁਹਾਨੂੰ ਤੰਗ ਕਰਦਾ ਹੋਵੇ, ਪਰੇਸ਼ਾਨ ਕਰਦਾ ਹੋਵੇ। ਹਰ ਇੱਕ ਦੇ ਘਰੇ ਹੁੰਦਾ, ਕੋਈ ਮੇਰੇ ਨਹੀਂ, ਮੇਰੇ ਘਰ ਦੇ ਸਾਰੇ ਨਹੀਂ ਹੈਗਾ, ਤੁਹਾਡੇ ਘਰਾਂ 'ਚ ਵੀ ਹੋਣਗੇ। ਜੇ ਘਰ ਦੇ ਵਿੱਚ ਪੰਜ ਸੱਤ ਮੈਂਬਰ ਆ ਤਾਂ ਇੱਕ ਮੈਂਬਰ ਐਸਾ ਜ਼ਰੂਰ ਹੁੰਦਾ ਵੀ ਜਿਹੜਾ ਵੀ ਤੁਹਾਨੂੰ ਬਿਨ ਮਤਲਬ ਪਰੇਸ਼ਾਨ ਕਰਦਾ ਹੈ ਨਾ, ਵੀ ਤੁਹਾਡੇ ਤੁਸੀਂ ਕੰਮ ਕਰਨ ਦੇ ਵਧੀਆ ਹੈਪੀ ਮੂਡ 'ਚ ਹੁੰਦੇ ਹੋ, ਵਧੀਆ ਕੰਮ ਕਰੀ ਜਾਂਦੇ ਹੁੰਦੇ ਹੋ, ਤੁਹਾਡਾ ਮਨ ਵਧੀਆ ਲੱਗਿਆ ਹੁੰਦਾ, ਕੋਈ ਐਸਾ ਆਪਣੇ ਘਰ ਦੇ ਵਿੱਚ ਸ਼ਖਸ ਹੁੰਦਾ ਜਾਂ ਉਹ ਟੋਕ ਟਕਾਈ ਕਰਨੀ, ਸਵਾਲ 'ਤੇ ਸਵਾਲ ਕਰਨਾ, ਜਵਾਬ 'ਤੇ ਜਵਾਬ ਮੰਗਣਾ, ਹਰ ਇੱਕ ਦੇ ਘਰ ਦੇ ਵਿੱਚ ਹੁੰਦਾ। ਉੱਥੇ ਆਪਾਂ ਨੂੰ ਥੋੜ੍ਹਾ ਚਿੜਚਿੜਾਪਣ ਆ ਜਾਂਦਾ ਵੀ ਵੀ ਆਪਾਂ ਇੰਨਾ ਕੰਟਰੋਲ ਕਰਕੇ ਰੱਖਦੇ ਹਾਂ ਆਪਣੇ ਆਪ 'ਤੇ ਵੀ ਛੱਡੋ ਮਨਾ, ਛੱਡੋ ਮਨਾ, ਛੱਡੋ ਮਨਾ, ਹੈ ਨਾ, ਫਿਰ ਵੀ ਦੂਸਰੇ ਪਰਸਨ ਨੂੰ ਪਤਾ ਨਹੀਂ ਚੱਲਦਾ ਵੀ ਮੇਰੇ 'ਤੇ ਇਹ ਬੰਦਾ ਲੱਗਦਾ ਜਾਂ ਨਹੀਂ ਲੱਗਦਾ। ਇੱਕ ਗੱਲ ਤਾਂ ਮੈਂ ਦੁਨੀਆ ਤੋਂ ਸਿੱਖ ਚੁੱਕੀ ਹਾਂ, ਬਹੁਤ ਹੀ ਵਧੀਆ ਸਿੱਖ ਚੁੱਕੀ ਹਾਂ। ਮੈਨੂੰ ਨਹੀਂ ਪਤਾ ਤੁਸੀਂ ਸਿੱਖੇ ਹੋ ਜਾਂ ਨਹੀਂ ਸਿੱਖੇ, ਪਰ ਮੈਂ ਸਿੱਖ ਚੁੱਕੀ ਹਾਂ। ਤੁਸੀਂ ਜਿਸ ਦਾ ਸਭ ਤੋਂ ਵੱਧ ਫਾਇਦਾ ਕੀਤਾ ਹੋਊ, ਸਭ ਤੋਂ ਵੱਧ ਭਲਾ ਕੀਤਾ ਹੋਊ, ਜਿਹਦੇ ਲਈ ਤੁਸੀਂ ਸਭ ਤੋਂ ਵੱਧ ਉਹਦਾ ਪਿਆਰ ਵੀ ਕੀਤਾ ਹੋਊਗਾ, ਉਹਦੇ ਮਤਲਬ ਹਰ ਕੰਮ 'ਚ ਤੁਸੀਂ ਸਾਥ ਵੀ ਦਿੱਤਾ ਹੋਣਾ, ਉਹਦੇ ਚੰਗੇ ਸਮੇਂ 'ਚ ਵੀ ਸਾਥ ਦਿੱਤਾ ਹੋਣਾ, ਮਾੜੇ ਸਮੇਂ 'ਚ ਵੀ ਸਾਥ ਦਿੱਤਾ। ਜਦੋਂ ਉਹੀ ਬੰਦਾ ਤੁਹਾਡੇ 'ਤੇ ਮਾੜੀ ਕਰਨ ਲੱਗ ਜਾਂਦਾ ਅਤੇ ਤੁਹਾਨੂੰ ਕਿੰਨੀ ਕੁ ਤਕਲੀਫ ਆਉਂਦੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਨਾਲ ਤਾਂ ਇਹ ਚੀਜ਼ ਹੋ ਚੁੱਕੀ ਹੈ ਵੀ ਜਿਹਦਾ ਹੀ ਮੈਂ ਦਿਲੋਂ ਕੀਤਾ, ਜਿੰਨਾ ਕੀਤਾ, ਉਨੇ ਹੀ ਲੋਕਾਂ ਨੇ ਮਤਲਬ ਮੇਰੇ ਨਾਲ ਉਦੋਂ ਦੁੱਗਣੀਆਂ ਕੀਤੀਆਂ। ਪਰ ਸ਼ੁਕਰ ਕਰਦੀ ਹਾਂ ਮੈਂ ਉਸ ਮਾਲਕ ਦਾ ਵੀ ਪਰਮਾਤਮਾ ਨੇ ਮੇਰੀ ਐਸੀ ਬਾਂਹ ਫੜੀ ਹੈ ਵੀ ਮੈਂ ਕਦੇ ਵੀ ਵਾਹਿਗੁਰੂ ਦਾ ਦੇਣ ਨਹੀਂ ਦੇ ਸਕਦੀ। ਸਿਰਫ ਉਹਦਾ ਅੱਧਾ ਘੰਟਾ ਨਾਮ ਲਈਦਾ, ਪਾਠ ਕਰੀਦਾ, ਟਾਈਮ 'ਚੋਂ ਟਾਈਮ ਕੱਢ ਕੇ ਪਾਠ ਕਰੀਦਾ, ਜਿੰਨੀ ਮਰਜ਼ੀ ਬਿਜੀ ਲਾਈਫ ਹੋਵੇ ਪਾਠ ਫਿਰ ਵੀ ਕਰੀਦਾ, ਇਹ ਸੋਚ ਕੇ ਵੀ ਇਹਦੇ ਬਿਨਾਂ ਕੁਛ ਵੀ ਨਹੀਂ ਹੈਗਾ, ਨਾ ਭੈਣ, ਨਾ ਭਰਾ, ਨਾ ਕੋਈ ਮਿੱਤਰ, ਨਾ ਕੋਈ ਰਿਸ਼ਤੇਦਾਰ, ਵੀ ਤੁਹਾਡੇ ਕੰਮ ਸਿਰਫ ਤੁਹਾਡੇ ਵਾਹਿਗੁਰੂ ਦਾ ਕੀਤਾ ਪਾਠ ਅਤੇ ਤੁਹਾਡੀਆਂ ਚੰਗਿਆਈਆਂ ਕੰਮ ਆਉਂਦੀਆਂ। ਦੋ ਤਿੰਨ ਰੂਲ ਅਪਣਾ ਲਓ ਤੁਸੀਂ ਜ਼ਿੰਦਗੀ ਦੇ ਵਿੱਚ, ਕਾਮਯਾਬੀ ਤਾਂ ਤੁਹਾਡੇ ਪੈਰਾਂ 'ਚ ਆਊਗੀ। ਦੋ ਤਿੰਨ ਰੂਲ ਤੁਹਾਡੇ ਪੱਕੇ ਹੋਣੇ ਚਾਹੀਦੇ ਆ। ਇੱਕ ਤਾਂ ਰੂਲ ਹੋਣਾ ਚਾਹੀਦਾ ਵੀ ਕਿਸੇ ਦੀ ਨਿੰਦਿਆ ਨਾ ਕਰੋ।
ਚਾਹੇ ਕੋਈ ਟਰਾਲੇ ਖਰੀਦੀ ਫਿਰਦਾ, ਚਾਹੇ ਕੋਈ ਬੱਸਾਂ ਖਰੀਦੀ ਫਿਰਦਾ, ਚਾਹੇ ਤੁਸੀਂ ਰਿਕਸ਼ੇ ਵਾਲੇ ਹੋ, ਨਿੰਦਿਆ ਨਾ ਕਰੋ। ਇਹ ਗੁਰਬਾਣੀ ਦੱਸਦੀ ਹੈ ਜੀ। ਕਿਉਂਕਿ ਜੇ ਤੁਸੀਂ ਗੁਰੂ ਦੇ ਰੂਲਾਂ ਤੋਂ ਚੱਲੋਗੇ ਨਾ, ਤੇ ਤੁਸੀਂ ਇੱਕ ਦਿਨ ਆਪ ਮੈਨੂੰ ਮੈਸੇਜ ਕਰਕੇ ਦੱਸੋਗੇ ਵੀ ਸਾਡੇ ਬਿਆਰੇ ਨਿਆਰੇ ਹੋ ਚੁੱਕੇ ਆ। ਜਿਹੜੀਆਂ ਭੈਣਾਂ ਨੇ ਸਹੀ ਆਪਦੇ ਰੂਲ ਅਪਣਾ ਕੇ ਤੇ ਗੁਰਬਾਣੀ ਨਾਲ ਜੁੜੀਆਂ ਨਾ, ਉਹ ਭੈਣਾਂ ਦੇ ਮੇਰੇ ਕੋਲੇ ਫੋਨ ਮੈਸੇਜ ਆਉਂਦੇ ਵੀ ਸਾਡੇ ਕੰਮ ਬਣ ਰਹੇ ਆ। ਜਦੋਂ ਆਪਾਂ ਇਕੱਲੀ ਗੁਰਬਾਣੀ ਨੂੰ ਪੜ੍ਹ ਕੇ ਇਹ ਸੋਚ ਲੈਂਦੇ ਨਾ ਦਿਮਾਗ 'ਚ ਵੀ ਮੈਂ ਤਾਂ ਗੁਰਬਾਣੀ ਪੜ੍ਹਨ ਲੱਗ ਗਿਆ ਤੇ ਮੇਰੇ ਬਾਕੀ ਸਾਰੇ ਪਾਪ ਮਾਫ ਨੇ ਜਾਂ ਕੁਛ ਵੀ ਹੈ, ਐਦਾਂ ਨਹੀਂ ਹੁੰਦਾ ਜੀ। ਗੁਰਬਾਣੀ ਦੇ ਰੂਲਾਂ 'ਤੇ ਵੀ ਚੱਲਣਾ ਪੈਂਦਾ, ਫਿਰ ਜਾ ਕੇ ਕਿਤੇ ਇਹ ਚੀਜ਼ਾਂ ਮਿਲਦੀਆਂ। ਮੇਰੇ ਦੋ ਤਿੰਨ ਰੂ ਰੂਲ ਜ਼ਿੰਦਗੀ 'ਚ ਅਪਣਾ ਲਏ। ਮੇਰੀ ਹੁਣ ਕੋਈ ਨਿੰਦਾ ਕਰੀ ਜਾਵੇ, ਮੈਨੂੰ ਫਰਕ ਨਹੀਂ ਪੈਂਦਾ। ਕੋਈ ਮੇਰੀਆਂ ਚੁਗਲੀਆਂ ਕਰੀ ਜਾਵੇ, ਮੈਨੂੰ ਫਰਕ ਨਹੀਂ ਪੈਂਦਾ। ਕਿਉਂ? ਕਿਉਂਕਿ ਮੈਂ ਇਸ ਚੀਜ਼ਾਂ ਸੋਚ ਚੁੱਕੀ ਹਾਂ, ਸਮਝ ਚੁੱਕੀ ਹਾਂ। ਜਿਹੜਾ ਬੰਦਾ ਨਜਾਇਜ਼ ਗੁਰਬਾਣੀ ਪੜ੍ਹਨ ਲੱਗ ਜਾਵੇ ਨਾ, ਵੀ ਪੜ੍ਹੀ ਜਾਵੇ, ਗੁਰਬਾਣੀ ਬਾਰੇ ਜਾਣੀ ਜਾਵੇ ਵੀ ਹਾਂਜੀ ਗੁਰਬਾਣੀ ਚੀਜ਼ ਕੀ ਹੈ, ਕੀ ਸਿਖਾਉਂਦੀ ਹੈ, ਗੁਰੂਆਂ ਨੇ ਲਿਖੀ ਹੈ, ਕਿਉਂ ਲਿਖੀ ਹੈ, ਇਹਦਾ ਮਤਲਬ ਕੀ ਹੈ। ਜਦੋਂ ਤੁਸੀਂ ਗੁਰਬਾਣੀ ਦੇ ਅਰਥ ਪੜ੍ਹਨ ਲੱਗ ਜਾਓਗੇ ਨਾ, ਤੇ ਤੁਹਾਡੇ 'ਚ ਇੰਨਾ ਕੁ ਬਦਲਾਅ ਆ ਜਾਊਗਾ, ਤੁਸੀਂ ਸੋਚ ਨਹੀਂ ਸਕਦੇ। ਪਹਿਲਾਂ ਜੋ ਕੋਈ ਮੇਰੀਆਂ ਚੁਗਲੀਆਂ ਕਰਦਾ ਸੀ, ਮੈਂ ਭੜਕ ਜਾਂਦੀ ਸੀ। ਫਿਰ ਗੁਰਬਾਣੀ ਇਹ ਕਹਿੰਦੀ ਹੈ ਵੀ ਜਿਹੜਾ ਤੁਹਾਡਾ ਨਿੰਦਿਆ ਕਰਦਾ ਉਹਨੂੰ ਕਰਨ ਦਿਓ, ਵੀ ਜਵਾਬ ਉਹਨੂੰ ਸਮਾਂ ਦੇਊਗਾ, ਤੁਸੀਂ ਨਹੀਂ ਦੇਣਾ। ਇਹ ਵੀ ਗੁਰਬਾਣੀ 'ਚ ਲਿਖਿਆ ਵੀ ਸਮਾਂ ਜਵਾਬ ਦਿੰਦਾ, ਤੁਸੀਂ ਪਲਟ ਕੇ ਜਵਾਬ ਨਾ ਦਿਓ। ਕੋਈ ਤੁਹਾਡੀ ਨਿੰਦਿਆ ਕਰਦਾ ਉਹਨੂੰ ਕਰੀ ਜਾਣ ਦਿਓ, ਉਹਨੂੰ ਕਹੋ ਲੱਗਿਆ ਰਹਿ, ਵਧੀਆ ਬਿਜ਼ਨਸ ਹੈ ਤੇਰੇ ਕੋਲ, ਚੁਗਲੀਆਂ ਕਰ ਮੇਰੀਆਂ ਜੀ ਭਰ ਕੇ ਕਰ, ਤੈਨੂੰ ਅਥਾਰਟੀ ਹੈ ਚੁਗਲੀਆਂ ਕਰਨ ਦੀ। ਇੱਕ ਤਾਂ ਤੁਸੀਂ ਇਹ ਚੀਜ਼ਾਂ ਭੁੱਲ ਜਾਓ ਵੀ ਕੋਈ ਤੁਹਾਡੀਆਂ ਚੁਗਲੀਆਂ ਕਰਦਾ, ਤੁਸੀਂ ਉਹਦੇ ਨਾਲ ਲੜਨਾ ਮੁੜ ਕੇ, ਲੜਨਾ ਨਹੀਂ। ਉਸ ਅਕਾਲ ਪੁਰਖ ਵਾਹਿਗੁਰੂ ਤੇ ਮੇਰੇ ਕਹੇ ਤੇ ਇੱਕ ਵਾਰੀ ਛੱਡ ਕੇ ਦੇਖੋ, ਜਿੰਨਾ ਤੁਹਾਨੂੰ ਕੋਈ ਤੰਗ ਕਰਦਾ, ਤੁਹਾਡੀਆਂ ਚੁਗਲੀਆਂ ਕਰਦਾ, ਵਾਹਿਗੁਰੂ ਤੁਹਾਨੂੰ ਓਨਾ ਹੀ ਤਾਹਾਂ ਲੈ ਕੇ ਜਾਂਦਾ। ਕਿਉਂ? ਕਿਉਂਕਿ ਤੁਸੀਂ ਪਰਮਾਤਮਾ 'ਤੇ ਸਭ ਕੁਝ ਛੱਡ ਦਿੱਤਾ ਹੁੰਦਾ। ਜਿਹੜੇ ਬੰਦਿਆਂ ਨੇ ਸਾਰਾ ਕੁਝ ਪਰਮਾਤਮਾ 'ਤੇ ਛੱਡਤਾ, ਉਹਨਾਂ ਦੀ ਪਰਮਾਤਮਾ ਐਸੀ ਬਾਂਹ ਫੜਦਾ ਫਿਰ ਛੱਡਦਾ ਨਹੀਂ। ਉਹਨਾਂ ਨੂੰ ਬਿਮਾਰੀਆਂ 'ਚੋਂ ਵੀ ਕੱਢ ਲੈਂਦਾ, ਉਹਨਾਂ ਨੂੰ ਕਲੇਸ਼ਾਂ 'ਚੋਂ ਵੀ ਕੱਢ ਲੈਂਦਾ, ਸਾਰੇ ਕਾਹੇ 'ਚੋਂ ਪਰਮਾਤਮਾ ਕੱਢ ਲੈਂਦਾ। ਦੇਖੋ ਜੀ, ਇੱਕ ਇਹ ਚੀਜ਼ ਨਾ ਸੋਚਿਆ ਕਰੋ ਫਲਾਨਾ ਗੁਰੂ ਨਾਲ ਜੁੜਿਆ ਸੀ, ਫਲਾਨਾ ਮਰ ਗਿਆ। ਜਨਮ ਮਰਨ ਆਪਣੇ ਕਰਮਾਂ ਦੇ ਹਿਸਾਬ 'ਤੇ ਜੁੜੇ ਹੁੰਦੇ ਆ। ਮੌਤ ਕਿਹਨੂੰ ਕਦੋਂ ਆਉਣੀ ਹੈ ਕਿਸੇ ਨੂੰ ਨਹੀਂ ਪਤਾ। ਨਾ ਤਾਂ ਤੁਹਾਨੂੰ ਇਹ ਪਤਾ ਵੀ ਬਿਮਾਰ ਬੰਦੇ ਨੂੰ ਮੌਤ ਆਉਣੀ ਆ, ਨਾ ਤੁਹਾਨੂੰ ਇਹ ਪਤਾ ਚੰਗੇ ਭਲੇ ਨੂੰ ਮੌਤ ਆਉਣੀ ਆ। ਮੌਤ ਦਾ ਕੋਈ ਟਾਈਮ ਨਹੀਂ, ਨਾ ਉਹ ਰੋਗ ਦੇਖਦੀ ਆ, ਨਾ ਉਹ ਤੰਦਰੁਸਤ ਦੇਖਦੀ ਆ, ਕੁਛ ਨਹੀਂ। ਉਹ ਜਿੱਦਣ ਤੁਹਾਡਾ ਸਾਹ ਇਸ ਦੁਨੀਆ ਤੋਂ ਪੂਰੇ ਹੋ ਗਏ, ਤੁਸੀਂ ਤੁਰ ਜਾਣਾ, ਅੱਗੇ ਜਾ ਕੇ ਨਵੀਂ ਜੂਨੀ 'ਚ ਪੈ ਜਾਣਾ। ਇਹ ਦੁਨੀਆ ਇੱਕ ਮੇਲਾ ਹੈ, ਇੱਥੇ ਆਉਣ ਜਾਣ ਲੱਗਿਆ ਹੋਇਆ। ਡਰਿਆ ਨਾ ਕਰੋ ਮਰਨ ਤੋਂ, ਆਉਣਾ ਵੀ ਹੈ, ਜਾਣਾ ਵੀ ਹੈ। ਕਿੱਥੋਂ ਆਏ ਆ ਕੁਛ ਨਹੀਂ ਪਤਾ, ਕਿੱਥੇ ਜਾਣਾ ਕੁਛ ਨਹੀਂ ਪਤਾ, ਕਿੰਨੀ ਵਾਰ ਜਨਮ ਲੈ ਚੁੱਕੇ ਆਪਾਂ ਇਸ ਜੱਗ 'ਤੇ ਆਪਾਂ ਨੂੰ ਕੁਛ ਨਹੀਂ ਪਤਾ। ਐ ਇਸੇ ਧਰਤੀ 'ਤੇ ਐ ਨਹੀਂ ਪਤਾ ਆਪਣੇ ਕਿੱਥੇ ਕਿੱਥੇ ਘਰ ਹੋਣਗੇ, ਕਿਉਂਕਿ ਰੱਬ ਨੇ ਓਹਲਾ ਬਣਾਇਆ। ਜੇ ਓਹਲਾ ਨਾ ਹੋਵੇ ਤਾਂ ਦੁਨੀਆ ਗਲ ਗਲ ਮਰ ਜੇ। ਜੇ ਦੁਨੀਆ 'ਤੇ ਮਰਨ ਕੱਟਿਆ ਗਿਆ ਨਾ, ਦੁਨੀਆ ਨੇ ਵੈਸੇ ਹੀ ਸੜ ਸੜ ਮਰ ਜਾਣਾ, ਪਿਆਰ ਖਤਮ ਹੋ ਜਾਣਾ। ਇਸ ਕਰਕੇ ਪਰਮਾਤਮਾ ਨੇ ਜਨਮ ਮਰਨ ਬਣਾਇਆ ਹੋਇਆ ਵੀ ਬੰਦਾ ਮਰਦਾ ਵੀ ਹੈ, ਜਨਮ ਵੀ ਲੈਂਦਾ। ਅਤੇ ਮੇਲਾ, ਇਹ ਮੇਲਾ ਦੇਖਣ ਆਏ ਹੋ, ਮੇਲਾ ਦੇਖਿਆ ਕਰੋ, ਵਧੀਆ ਆਨੰਦ ਲਓ। ਮੈਂ ਕਹਿੰਦੀ ਹਾਂ ਇੱਕ ਇੱਕ ਪਲ ਨੂੰ ਵਧੀਆ ਜਿਉਵੋ, ਆਪਦੀ ਜਿੰਨੀ ਕੁ ਗੁੰਜਾਇਸ਼ ਆ ਉਹਦੇ ਹਿਸਾਬ ਨਾਲ ਟੂਰ 'ਤੇ ਜਾਇਆ ਕਰੋ, ਕੋਈ ਮੂਵੀ ਦੇਖਣ ਵਗ ਜਾਇਆ ਕਰੋ, ਥੋੜ੍ਹਾ ਜਿਹਾ ਆਪਣੇ ਲਈ ਵੀ ਜਿਉਣਾ ਸਿੱਖ ਲਓ। ਚੱਤੋ ਪੈਰੇ ਇਹ ਨਾ ਚੀਜ਼ਾਂ ਕਰਿਆ ਕਰੋ, ਮੈਂ ਪੈਸਾ ਕਮਾਉਣਾ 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 ਕਮਾਉਣਾ। ਇੱਕ ਦਿਨ ਉਹ ਪੈਸਾ ਤਾਂ ਤੁਹਾਡੇ ਕੋਲੇ ਕਮਾਇਆ ਪਿਆ ਹੁੰਦਾ, ਪਰ ਤੁਸੀਂ ਮੰਜੇ 'ਤੇ ਪੈ ਕੇ ਇਹ ਸੋਚੀ ਜਾਂਦੇ ਹੋ ਵੀ ਮੈਂ ਇੰਨਾ ਪੈਸਾ ਕਮਾਇਆ, ਮੈਂ ਸੁੱਖ ਨਹੀਂ ਲੈਤਾ। ਫਿਰ ਤੁਸੀਂ ਸੁਣਾਈਆਂ ਕਰਦੇ ਹੋ ਆਪਣੇ ਬੱਚਿਆਂ ਨੂੰ ਵੀ ਮੈਂ ਸਾਰੀ ਜ਼ਿੰਦਗੀ ਕਮਾਇਆ, ਮੈਂ ਪਾਟੇ ਲੀੜੇ ਪਾਏ, ਤੁਸੀਂ ਮੇਰੀ ਕਦਰ ਨਹੀਂ ਕੀਤੀ, ਤੁਸੀਂ ਐ ਨਹੀਂ ਕੀਤੀ। ਦੇਖੋ, ਕਦਰ ਕੁਦਰ ਇੱਥੇ ਕੋਈ ਨਹੀਂ ਕਰਦਾ, ਭੁੱਲ ਜਾਓ। ਮੇਰੀ ਜਿੰਨੀ ਵੀ ਕਮਾਈ ਹੈ, ਮੈਂ ਮਹਾਰਾਜ ਤੋਂ ਡਰ ਕੇ ਕਹਿਣੀ ਆ ਵੀ ਜਿੰਨੀ ਵੀ ਕਮਾਈ ਹੈ, ਕਹਿੰਦੇ ਕਮਾਈ ਆਪਣੀ ਕਦੇ ਦੱਸੋ ਨਾ, ਠੀਕ ਹੈ। ਇਹਦੇ ਵਿੱਚ ਬੰਦਾ ਇੱਕ ਤਾਂ ਈਗੋ 'ਚ ਆ ਜਾਂਦਾ, ਅਗਲਾ ਕਹਿੰਦਾ ਹੰਕਾਰ ਕਰਦਾ। ਦੂਜੇ ਨੰਬਰ 'ਤੇ ਵੀ ਕੋਈ ਤੁਹਾਡੇ ਲਈ ਕੁਛ ਸੋਚਦਾ, ਕੋਈ ਤੁਹਾਡੇ ਲਈ ਕੁਛ। ਇਸ ਕਰਕੇ ਕਮਾਈ ਕਦੇ ਨਾ ਦੱਸੋ, ਚਾਹੇ ਤੁਹਾਡੀ ਵੀਹ ਰੁਪਏ ਕਮਾਈ ਹੈ, ਚਾਹੇ ਤੁਹਾਡੀ ਵੀਹ ਹਜ਼ਾਰ ਕਮਾਈ ਹੈ, ਕਦੇ ਸ਼ੇਅਰ ਨਾ ਕਰੋ ਕਿਸੇ ਨਾਲ ਵੀ। ਘਰ 'ਚ ਤਾਂ ਪਤਾ ਹੀ ਹੁੰਦਾ ਹੈ ਨਾ। ਅਤੇ ਇਹਨਾਂ ਚੀਜ਼ਾਂ ਦੇ ਵਿੱਚ ਨਾ ਬਾਹਲਾ ਫਰਕ ਪੈ ਜਾਂਦਾ ਜਦੋਂ ਆਪਾਂ ਖੁਦ ਲਈ ਜਿਉਣ ਲੱਗ ਜਾਂਦੇ ਹਾਂ। ਹੁਣ ਜੇ ਮੈਂ ਆ, ਮੈਂ ਬੱਚਿਆਂ ਨੂੰ ਕੱਲ੍ਹ ਨੂੰ ਸਾਨ ਦਿਖਾਵਾਂ ਵੀ ਮੈਂ ਤੁਹਾਡੇ ਲਈ ਸੰਘਰਸ਼ ਕੀਤਾ, ਮੈਂ ਮਾੜੇ ਬੰਦਿਆਂ ਨਾਲ ਕੱਟੀ, ਮਾੜੇ ਸਮੇਂ ਨਾਲ ਕੱਟੀ, ਤਾਂ ਮੇਰੀ ਗੱਲ ਗਲਤ ਹੈ। ਕਿਉਂਕਿ ਬੱਚਿਆਂ ਨੇ ਤਾਂ ਮੈਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਆਹ ਖਾਓ ਨਾ ਜਾਂ ਪਾਓ ਨਾ। ਮੈਂ ਕਹਿਣੀ ਆਪਦੀ ਜਵਾਨੀ ਦੇ ਵਿੱਚ ਤੁਸੀਂ ਜੇ ਕਮਾਉਂਦੇ ਹੋ ਤਾਂ ਖਾਇਆ ਜ਼ਰੂਰ ਕਰੋ। ਹੁਣ ਮੈਂ ਆ, ਮੇਰੀ ਸੰਤਾਲੀ ਸਾਲ ਦੀ ਉਮਰ ਹੋ ਚੁੱਕੀ ਹੈ। ਹੁਣ ਜੇ ਮੈਂ ਕਹਾਂ ਵੀ ਮੈਂ ਸਦਾ ਉਸੀ ਨੂੰ ਜਮਾਂ ਨਹੀਂ ਰਹਿੰਦੀ, ਹੁਣ ਮੇਰੇ ਦੰਦਾਂ 'ਚ ਮਤਲਬ ਕਮਜ਼ੋਰੀ ਆ ਚੁੱਕੀ ਹੈ, ਸ਼ੂਗਰ ਨਾਲ ਸ਼ੂਗਰ ਹੈ ਮੈਨੂੰ। ਅਤੇ ਉਦੋਂ ਬਾਅਦ ਜਦੋਂ ਜਿਵੇਂ ਤੁਹਾਡੀ ਉਮਰ ਵੱਧਦੀ, ਤੁਹਾਡੀ ਭੁੱਖ ਘੱਟ ਜਾਂਦੀ ਹੈ। ਮੈਂ ਕਹਿੰਦੀ ਹਾਂ ਜਵਾਨੀ ਰਹਿੰਦੇ ਆਪਦਾ ਖਾਓ ਹੰਢਾਓ ਵਧੀਆ, ਉਦੋਂ ਬਾਅਦ ਤਾਂ ਤੁਹਾਡੀਆਂ ਆਪੀ ਚੀਜ਼ਾਂ ਸਾਥ ਛੱਡਣ ਲੱਗ ਜਾਂਦੀਆਂ। ਹੁਣ ਕੋਈ ਸਟਰੋਂਗ ਚੀਜ਼ ਨਹੀਂ ਖਾ ਸਕਦੀ, ਨਾਲ ਦੀ ਨਾਲ ਦਰ ਦੰਦ ਦੁਖਣ ਲੱਗ ਜਾਂਦੇ ਆ। ਸਮਾਂ ਰਹਿੰਦੇ ਆਪਣੇ ਸ਼ੌਂਕ ਪੂਰੇ ਜ਼ਰੂਰ ਕਰੋ, ਕਿਸੇ ਲਈ ਆਪਣੇ ਸ਼ੌਂਕ ਨਾ ਮਾਰੋ, ਚਾਹੇ ਆਪਦੇ ਬੱਚੇ ਹੈ, ਚਾਹੇ ਜੋ ਮਰਜ਼ੀ ਹੈ। ਜੇ ਤੁਸੀਂ ਕਮਾਉਂਦੇ ਹੋ, ਤੁਸੀਂ ਕੰਮ ਕਰਦੇ ਹੋ, ਤਾਂ ਤੁਸੀਂ ਆਪਣੇ ਸ਼ੌਂਕ ਸਮੇਂ ਨਾਲ ਪੂਰੇ ਕਰੋ। ਕਦੇ ਇਹ ਨਾ ਸੋਚੋ ਵੀ ਮੈਂ ਇਹ ਸ਼ੌਂਕ ਫਲਾਣੇ ਦਾ ਵਿਆਹ ਕਰਕੇ ਪੂਰੇ ਕਰੂੰਗਾ, ਮੈਂ ਇਹ ਸ਼ੌਂਕ ਘਰ ਪਾ ਕੇ ਪੂਰੇ ਕਰੂੰਗਾ, ਮੈਂ ਗੱਡੀ ਲੈ ਕੇ। ਦੇਖ, ਇਹ ਚੀਜ਼ਾਂ ਤਾਂ ਸਾਰੀ ਜ਼ਿੰਦਗੀ ਮੁੱਕ ਜਾਂਦੀਆਂ, ਕਦੇ ਵੀ ਨਹੀਂ ਮੁੱਕਦੀਆਂ। ਜੇ ਆਪਾਂ ਘਰ ਪਾ ਲੈਂਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਗੱਡੀ ਹੋਵੇ, ਜੇ ਆਪਣੇ ਕੋਲੇ ਗੱਡੀ ਆ ਜੇ ਤਾਂ ਆਪਾਂ ਕਹਿੰਦੇ ਹਾਂ ਆਪਣੇ ਕੋਲ ਇੱਕ ਦੁਕਾਨ ਆਪਦੀ ਹੋਵੇ, ਦੁਕਾਨ ਪਾ ਲਈਏ ਤਾਂ ਇਹ 'ਚ ਕੱਪੜਾ ਵਧੀਆ ਹੋਵੇ, ਜੇ ਉਹ ਕੱਪੜਾ ਵਧੀਆ ਹੋ ਗਿਆ ਤਾਂ ਹੁਣ ਆਪਾਂ ਇਹਨੂੰ ਵੱਡਾ ਸ਼ੋਅਰੂਮ ਬਣਾਈਏ, ਕਿਉਂਕਿ ਲੋਕ ਜਿਹੜੀ ਆਪਣੀ ਡਿਮਾਂਡ ਹੈ ਉਹ ਕਦੇ ਨਹੀਂ ਘਟਦੀ। ਇਹ ਗੱਲ ਮੰਨ ਲਓ, ਆਪਣੀ ਡਿਮਾਂਡ ਕਦੇ ਵੀ ਨਹੀਂ ਡਿਮਾਂਡ ਮੁੱਕਦੀ। ਆਪਾਂ ਅੱਗੇ ਵੱਧ ਜਾਂਦੇ ਜਿਵੇਂ ਜਿਵੇਂ ਆਪਣੇ ਪੈਸੇ ਆਈ ਜਾਂਦੇ ਆ। ਆਪਣੇ ਲਈ ਆਪਾਂ ਜਿਉਂਦੇ ਨਹੀਂ। ਜਦੋਂ ਆਪਾਂ ਪੈ ਜਾਂਦੇ ਮੰਜੇ 'ਤੇ, ਚਾਹੇ ਛੋਟਾ ਜਿਹਾ ਰੋਗ ਲੱਗ ਜੇ, ਫਿਰ ਪੈ ਕੇ ਮੈਂ ਤਾਂ ਕੁਛ ਵੀ ਨਹੀਂ ਖਾ ਹੰਢਾ ਕੇ ਦੇਖਿਆ, ਮੈਂ ਤਾਂ ਜ਼ਿੰਦਗੀ ਐਂ ਕੱਢ ਲਈ, ਕਿਉਂਕਿ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ, ਤੁਹਾਡੇ ਪਛਤਾਉਣ 'ਤੇ ਵੀ ਤੁਹਾਨੂੰ ਦੁਬਾਰਾ ਨਹੀਂ ਮਿਲਦੀ। ਇਸ ਕਰਕੇ ਆਪਦੀ ਔਕਾਤ ਦੇ ਮੁਤਾਬਕ ਬਾਹਰ ਅੰਦਰ ਜ਼ਰੂਰ ਜਾਓ, ਘੁੰਮੋ ਫਿਰੋ। ਆਹ ਪਹਾੜਾਂ 'ਚ ਲੋਕਾਂ ਨੇ ਐਵੇਂ ਹਊਆ ਬਣਾ ਰੱਖਿਆ, ਮੇਰਾ ਪੰਜਾਹ ਹਜ਼ਾਰ ਲੱਗ ਗਿਆ ਜੀ, ਮੇਰਾ ਤੀਹ ਹਜ਼ਾਰ ਲੱਗ ਗਿਆ। ਗੱਪ ਹੁੰਦੇ ਆ ਸਾਰੇ ਲੋਕਾਂ ਦੇ। ਅਸੀਂ ਪਹਾੜੀ ਏਰੀਏ 'ਚ ਤਿੰਨ ਤਿੰਨ ਦਿਨ ਰਹਿ ਕੇ ਆਉਂਦੇ ਹਾਂ। ਵੱਧ ਤੋਂ ਵੱਧ ਸਾਡਾ ਵਿੱਚੇ ਗੱਡੀ ਦਾ ਤੇਲ ਪੰਦਰਾਂ ਤੋਂ ਸਤਾਰਾਂ ਹਜ਼ਾਰ ਖਰਚ ਆਉਂਦਾ, ਚਾਰ ਪੰਜ ਜਣੇ ਹੁੰਦੇ ਹਾਂ ਅਸੀਂ। ਮੰਨ ਲਾ ਇੱਕ ਜਣੇ ਨੂੰ ਤਿੰਨ ਤਿੰਨ ਹਜ਼ਾਰ ਹੀ ਆਇਆ। ਜੇ ਤੁਹਾਡੇ 'ਚ ਗੁੰਜਾਇਸ਼ ਹੈ ਪਹਾੜਾਂ ਬਸ ਖਰੀਦੋ ਨਾ ਕੁਛ। ਜੇ ਖਰੀਦੋਗੇ ਤਾਂ ਦੇਖੋ ਤਾਂ ਵੱਖ ਖਰਚਾ, ਖਰੀਦਣ 'ਚ ਤਾਂ ਵੱਖ ਖਰਚਾ, ਚਾਹੇ ਤੁਸੀਂ ਹਜ਼ਾਰ ਦੀ ਖਰੀਦ ਲਓ, ਚਾਹੇ ਤੁਸੀਂ ਦਸ ਹਜ਼ਾਰ ਦੀ ਖਰੀਦ ਲਓ ਚੀਜ਼। ਜੇ ਤੁਸੀਂ ਇਕੱਲਾ ਤੇਲ ਅਤੇ ਉੱਥੇ ਰਹਿਣ ਵਾਸਤੇ ਗਏ ਹੋ, ਖਾਣ ਵਾਸਤੇ, ਤਿੰਨ ਚੀਜ਼ਾਂ ਦੀ ਧਿਆਨ ਰੱਖੋਗੇ ਤਾਂ ਬਾਹਲਾ ਖਰਚਾ ਨਹੀਂ ਆਉਂਦਾ। ਆਪਣੀ ਫੈਮਿਲੀ ਨੂੰ ਪਹਾੜੀ ਏਰੀਏ 'ਚ ਜ਼ਰੂਰ ਜ਼ਰੂਰ ਲੈ ਕੇ ਜਾਓ, ਕਿਉਂਕਿ ਲੋਕ ਕਹਿ ਦਿੰਦੇ ਸਾਡੇ 'ਚ ਗੁੰਜਾਇਸ਼ ਨਹੀਂ, ਸਾਡੇ 'ਚ ਐਂ ਨਹੀਂ। ਦੇਖੋ ਜੀ, ਗੁੰਜਾਇਸ਼ਾਂ ਕਿਸੇ 'ਚ ਨਹੀਂ ਹੁੰਦੀਆਂ।
ਪਰ ਆਪਣੀ ਜ਼ਿੰਦਗੀ ਲਈ ਜਿਉਣਾ ਜ਼ਰੂਰ ਸਿੱਖੋ। ਜਦੋਂ ਆਪਾਂ ਬਿਮਾਰ ਹੋ ਜਾਂਦੇ ਹਾਂ, ਉਦੋਂ ਆਪਾਂ ਡਾਕਟਰ ਨੂੰ ਘਰ ਵੇਚ ਕੇ ਵੀ ਪੈਸੇ ਦੇਣ ਤੱਕ ਜਾਂਦੇ ਹਾਂ। ਇਹ ਸੋਚਿਆ ਕਰੋ ਵੀ ਰੱਬਾ ਮੇਰੀ ਬਿਮਾਰੀ 'ਤੇ ਪੈਸੇ ਨਾ ਲਵਾਈ, ਵੀ ਮੈਂ ਆਪਦੇ ਬੱਚਿਆਂ ਨਾਲ ਆਪਦੀ ਜਿੰਨੀ ਕੁ ਮੇਰੀ ਜ਼ਿੰਦਗੀ ਹੈ, ਸੋਹਣੀ ਜ਼ਿੰਦਗੀ, ਮੈਂ ਜਮਾਂ ਰੱਬ ਅੱਗੇ ਦੋ ਹੀ ਅਰਦਾਸਾਂ ਕਰਿਆ ਕਰੋ, ਸੱਚੇ ਪਾਤਸ਼ਾਹ ਵਾਹਿਗੁਰੂ ਮੇਰੀ ਜਿੰਨੀ ਵੀ ਜ਼ਿੰਦਗੀ ਹੈ ਸੌਖੀ ਨਿਕਲ ਜੇ, ਮੈਨੂੰ ਕੋਈ ਰੋਗ ਨਾ ਲਾਈ। ਦੂਜੇ ਨੰਬਰ 'ਤੇ ਮਹਾਰਾਜ ਇੰਨੇ ਕੁ ਮੇਰੇ ਖਰਚੇ ਪੂਰੇ ਕਰੀ ਜਾਈ, ਮੈਨੂੰ ਕਿਸੇ ਤੋਂ ਮੰਗਣਾ ਨਾ ਪਵੇ। ਸਾਰਾ ਕੁਛ ਇਹਦੇ ਵਿੱਚ ਆ ਜਾਂਦਾ। ਮੰਗਣਾ ਹੀ ਨਹੀਂ ਆਉਂਦਾ ਤੁਹਾਨੂੰ, ਇੰਨਾ ਮੰਗਦੇ ਹੋ ਰੱਬ ਤੋਂ, ਇੰਨਾ ਮੰਗਦੇ ਹੋ। ਪਹਿਲਾਂ ਤਾਂ ਤੁਸੀਂ ਓਵਰਲੋਡ ਖਰਚੇ ਕਰ ਲੈਂਦੇ ਹੋ, ਵੀਹ ਵੀਹ ਲੱਖ ਦੇ ਕਰਜ਼ਈ ਹੋ ਜਾਂਦੇ ਹੋ, ਫਿਰ ਤੁਸੀਂ ਰੱਬ ਨਾਲ ਲੜਦੇ ਹੋ। ਰੱਬ ਤੁਹਾਨੂੰ ਕਦੇ ਨਹੀਂ ਕਹਿੰਦਾ ਵੀ ਤੁਸੀਂ ਆਪਦੀ ਔਕਾਤ ਤੋਂ ਵੱਧ ਕੇ ਖਰਚੇ ਕਰੋ। ਐਂ ਤਾਂ ਹੁਣ ਅਸੀਂ ਟੂਰ 'ਤੇ ਪੰਦਰਾਂ ਤੋਂ ਸਤਾਰਾਂ ਹਜ਼ਾਰ ਤੋਂ ਮੁੜੇ ਆਉਣੇ ਆ, ਅਤੇ ਜੇ ਉੱਥੇ ਫੱਟੇ ਚੱਕਣੇ ਹੋਣ ਤਾਂ ਅਸੀਂ ਲੱਖ ਰੁਪਈਆ ਵੀ ਲਾ ਸਕਦੇ। ਸੋ ਇਹਨਾਂ ਚੀਜ਼ਾਂ ਨੂੰ ਸੋਚਣਾ ਜ਼ਰੂਰੀ ਹੈ ਵੀਰੇ। ਰੱਬ ਨੇ ਇਸ ਕਰਕੇ ਆਪਣੇ ਦਿਮਾਗ ਲਾਇਆ ਹੋਇਆ ਵੀ ਕੁਛ ਖਰਚੇ ਤੁਹਾਡੇ ਹੱਥ 'ਚ ਹੁੰਦੇ ਆ ਅਤੇ ਕੁਛ। ਹੁਣ ਮੈਂ ਕੱਪੜੇ ਦਾ ਕੰਮ ਕਰਦੀ ਹਾਂ, ਮੇਰੇ ਕੋਲ ਤਾਂ ਬਹੁਤ ਸੋਹਣੇ ਸੋਹਣੇ ਸੂਟ ਆਉਂਦੇ ਆ, ਮੈਂ ਤਾਂ ਫਿਰ ਨਿੱਤ ਬਦਲਵਾਂ ਪਾ ਕੇ ਵੀਡੀਓ ਬਣਾਵਾਂ, ਪਰ ਮੈਂ ਆਪਦੀ ਲਿਮਟ 'ਚ ਪਾਉਣੀ ਆ। ਮੈਨੂੰ ਪਤਾ ਹੁੰਦਾ ਵੀ ਜਿੰਨੇ ਕੁ ਮੈਂ ਪਹਿਲਾਂ ਕੱਪੜੇ ਖਰੀਦਦੀ ਸੀ, ਉਹਦੇ ਹਿਸਾਬ ਨਾਲ ਹੀ ਮੈਂ ਹੁਣ ਆਪਦੇ ਕੋਲੋਂ ਸਿਉਂ ਲੈਂਦੀ ਹਾਂ, ਵੀ ਚੱਲ ਮੈਨੂੰ ਥੋੜ੍ਹੀ ਬਹੁਤੀ ਬੱਚਤ ਵੀ ਹੋ ਜਾਂਦੀ ਹੈ, ਕਿਉਂਕਿ ਮੈਨੂੰ ਹੋਲਸੇਲ 'ਤੇ ਕੱਪੜਾ ਮਿਲਦਾ, ਵੀ ਮੇਰੀ ਇੱਕ ਵਧੀਆ ਐਨ ਕੱਪੜੇ ਵੇਚਣ ਵਾਲੀ ਸਾਈਡ ਬਣ ਚੁੱਕੀ ਹੈ, ਉਹ ਤੋਂ ਮੈਨੂੰ ਕੱਪੜੇ ਬਹੁਤ ਵਧੀਆ ਰੇਟ 'ਤੇ ਮਿਲ ਜਾਂਦੇ ਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਦਿਲ ਨਾ ਛੱਡਿਆ ਕਰੋ, ਮਨ ਛੋਟਾ ਨਾ ਕਰਿਆ ਕਰੋ, ਹੌਸਲੇ 'ਚ ਰਹੋ, ਕੰਮ ਕਰੋ, ਜੀ ਜਾਨ ਲਾ ਕੇ ਤੁਸੀਂ ਮਿਹਨਤ ਕਰੋ। ਰੱਬ ਨੇ ਤੁਹਾਡੀਆਂ ਮਿਹਨਤਾਂ ਨੂੰ ਫਲ ਲਾਉਣੇ ਹੀ ਲਾਉਣੇ ਆ। ਜਦੋਂ ਮੈਨੂੰ ਪਰਮਾਤਮਾ ਨੇ ਇੰਨਾ ਕੁਛ ਦਿੱਤਾ, ਤੁਹਾਨੂੰ ਕਿਉਂ ਨਹੀਂ ਦੇਊਗਾ? ਕਿਉਂਕਿ ਬਸ ਰੱਬ ਦੀਆਂ ਜਿਹੜੀਆਂ ਗੱਲਾਂ ਤੁਹਾਨੂੰ ਕਹੀਆਂ ਉਹ 'ਤੇ ਜ਼ਰੂਰ ਚੱਲਣਾ ਪੈਣਾ। ਨਿੰਦਾ ਚੁਗਲੀ ਛੱਡ ਦੇਣੀ ਆ, ਕਿਸੇ ਦੀ ਮੈਲ ਨਹੀਂ ਧੋਣੀ, ਠੀਕ ਹੈ ਜੀ। ਆਪਣੇ ਕੰਮ ਤੱਕ ਮਤਲਬ ਰੱਖੋ, ਆਪਣੇ ਪਰਿਵਾਰ ਤੱਕ ਮਤਲਬ ਰੱਖੋ। ਤੁਹਾਡਾ ਗੁਆਂਢੀ ਕੀ ਕਰਦਾ, ਇਹ ਗੱਲਾਂ ਭੁੱਲ ਜਾਓ ਜੇ ਤੁਸੀਂ ਰੱਬ ਨਾਲ ਜੁੜੇ ਹੋ। ਤੁਹਾਡਾ ਗੁਆਂਢੀ ਰੌਲਾ ਪਾਉਂਦਾ, ਤੁਹਾਨੂੰ ਮਤਲਬ ਨਹੀਂ ਹੋਣਾ ਚਾਹੀਦਾ। ਤੁਹਾਡਾ ਗੁਆਂਢੀ ਲੜਾਈਆਂ ਕਰਦਾ, ਤੁਸੀਂ ਵਿੱਚ ਹਿੱਸਾ ਨਹੀਂ ਲੈਣਾ। ਤੁਹਾਨੂੰ ਕੋਈ ਆ ਕੇ ਲੜਦਾ ਤਾਂ ਤੁਸੀਂ ਜਵਾਬ ਦੇਣਾ, ਤੁਸੀਂ ਕਿਸੇ ਦੇ ਕਿਸੇ ਗੱਲ 'ਚ ਹਿੱਸਾ ਨਹੀਂ ਲੈਣਾ। ਕੋਈ ਦੋ ਘਰ ਲੜੀ ਜਾਂਦੇ, ਵਿੱਚ ਜਾ ਕੇ ਪੰਗੇ ਨਹੀਂ ਲੈਣੇ। ਇਹ ਚੀਜ਼ਾਂ ਜਦੋਂ ਤੁਸੀਂ ਭੁੱਲ ਜਾਓਗੇ ਨਾ, ਤਾਂ ਤੁਸੀਂ ਰੱਬ ਦੇ ਲੜ ਲੱਗ ਜਾਓਗੇ, ਕਿਉਂਕਿ ਗੁਰੂ ਮਹਾਰਾਜ ਕਿਸੇ ਨੂੰ ਨਹੀਂ ਸਿਖਾਉਂਦੇ ਕਿਸੇ ਦਾ ਦਿਲ ਦੁਖਾਉਣਾ, ਕਿਸੇ ਨੂੰ ਟਾਰਚ ਕਰਨਾ। ਤੁਹਾਨੂੰ ਰੱਬ ਨੇ ਜੇ ਅਹੁਦਾ ਦਿੱਤਾ ਤਾਂ ਉਹਦਾ ਵਧੀਆ ਫਾਇਦਾ ਚੱਕੋ ਵੀ ਸਾਡੀ ਪਰਮਾਤਮਾ ਸ਼ੁਕਰ ਆ ਤੂੰ ਮੈਨੂੰ ਇੰਨਾ ਵਧੀਆ ਅਹੁਦਾ ਦਿੱਤਾ ਤੇ ਮੈਂ ਲੋਕਾਂ ਦੀ ਸੇਵਾ ਕਰਾਂਗੇ, ਨਾ ਕਿ ਤੁਸੀਂ ਅਹੁਦਾ ਲੈ ਕੇ ਲੋਕਾਂ ਨਾਲ ਲੜਾਈਆਂ ਸ਼ੁਰੂ ਕਰ ਦਿਆ ਕਰੋ ਵੀ ਮੈਂ ਤਾਂ ਰੱਬ ਬਣ ਗਿਆ। ਤੋ ਰੱਬ ਜੋ ਅਹੁਦੇ ਦੇ ਦਿੰਦਾ ਉਹ ਖੋ ਖੋਹ ਵੀ ਲੈਂਦਾ, ਉਹ ਖੋਹਣਾ ਵੀ ਜਾਣਦਾ ਅਤੇ ਉਹ ਦੇਣਾ ਵੀ ਜਾਣਦਾ। ਸੋ ਰੱਬ ਦੀ ਰਜ਼ਾ 'ਚ ਰਹੋ, ਡਰ ਕੇ ਰਹੋ ਉਹ ਤੋਂ, ਕਿਉਂਕਿ ਉਹ ਕਦੋਂ ਜ਼ਿੰਦਗੀ 'ਚ ਕਿਸ ਚੀਜ਼ ਨੂੰ ਪਲਟ ਕੇ ਕਿੱਥੇ ਸੁੱਟ ਦਿੰਦਾ ਕਿਸੇ ਨੂੰ ਕੁਛ ਨਹੀਂ ਪਤਾ। ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਸ਼ੇਅਰ ਕਰੂੰਗੀ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਆ। ਜ਼ਰੂਰ ਦੱਸੂੰਗੀ ਤੁਹਾਨੂੰ ਵੀ ਇੱਥੇ ਇਹ ਨਾ ਸੋਚਿਆ ਕਰੋ ਵੀ ਪੈਸੇ ਵਾਲਾ ਤਾਂ ਐਂ ਕਰਾ ਲੂਗਾ ਅਤੇ ਗਰੀਬ ਨਹੀਂ ਕਰਾ ਸਕਦਾ, ਕਿਉਂਕਿ ਇੱਥੇ ਪੈਸੇ ਵਾਲੇ ਵੀ ਹਾਰ ਜਾਂਦੇ ਆ। ਇਹ ਤੁਹਾਡੇ ਨਾਲ ਅਗਲੀ ਵੀਡੀਓ 'ਚ ਸ਼ੇਅਰ ਕਰੂੰਗੀ। ਮੈਂ ਜਮਾਂ ਅੱਖੀਂ ਦੇਖੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ, ਸੁਣੀਆਂ ਸੁਣਾਈਆਂ ਨਹੀਂ। ਸੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਬਹੁਤ ਬਹੁਤ ਖੁਸ਼ ਰਹੋ।